ਪੈਸਾ, ਤੁਹਾਡਾ ਰੁਜ਼ਗਾਰ, ਤੁਹਾਡੀ ਜ਼ਿੰਦਗੀ 'ਚ ਪਾਉਣ ਦੀ ਲਾਲਸਾ ਤੇ ਲਾਲਚ, ਇਹ ਚੀਜ਼ਾਂ ਜਦੋਂ ਦੀਆਂ ਵਧਣ ਲੱਗੀਆਂ ਨੇ, ਮਾਂ ਪਿਓ ਦੀ ਬੇਇੱਜ਼ਤੀ, ਰਿਸ਼ਤਿਆਂ ਦੀ ਬੇਇੱਜ਼ਤੀ ਹੋਣ ਲੱਗ ਜਾਂਦੀ ਹੈ। ਪਰ ਜਿਨ੍ਹਾਂ ਨੂੰ ਰਿਸ਼ਤਿਆਂ ਦੀ ਕੀਮਤ ਆ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਮੇਰਾ ਇੱਕ ਦੋਸਤ ਆਇਆ ਬਾਹਰੋਂ, ਉਹਦਾ ਫਾਦਰ ਬਿਮਾਰ ਸੀਗਾ। ਫਾਦਰ ਬਿਮਾਰ ਤੇ ਮੈਂ ਕਿਹਾ, ਜੀ ਕਿਵੇਂ ਹੁਣ ਫਾਦਰ ਸਾਹਿਬ? ਕਹਿੰਦਾ, ਠੀਕ ਨੇ, ਹਫਤਾ ਕੁ ਕੱਟਣਗੇ। ਮੈਂ ਕਿਹਾ, ਫਿਰ? ਕਹਿੰਦਾ, ਮੈਂ ਤਾਂ ਪਰਸੋਂ ਚੱਲਿਆ, ਬ੍ਰਦਰ ਆ ਜਾਊਗਾ। So I was so surprised. ਮੈਂ ਕਹਿੰਦਾ, ਪਿਓ ਮਰਨ ਵਾਲਾ ਯਾਰ, ਹਨਾ। ਤੇ ਮੈਂ ਮੇਰੇ ਫਾਦਰ ਜਾਣ ਤੋਂ ਬਾਅਦ ਮੈਂ ਇਹ ਕਹਿਣਾ ਕਿ ਤੁਸੀਂ ਜਿਹਨੂੰ ਪਿਆਰ ਕਰਦੇ ਹੋ ਜਾਂ ਜਿਹਦੀ ਵੀ ਦਿਲ 'ਚ ਰਿਸਪੈਕਟ ਹੈਗੀ ਆ, ਉਹਦੀ ਕਾਲ ਜ਼ਰੂਰ ਚੱਕੋ। ਹੁਣ ਮੈਂ ਇੱਥੇ ਇੰਟਰਵਿਊ ਦਿੰਨਾ ਜੀ, ਮਦਰ ਦੀ ਕਾਲ ਜਾਂ ਕਿਸੇ ਦੀ ਆਊਗੀ, ਮੈਂ ਇੱਕ ਵਾਰੀ ਜ਼ਰੂਰ ਚੱਕੂੰਗਾ। ਕੋਈ ਪਤਾ ਨਹੀਂ ਕਿਹੜੀ ਕਾਲ 'ਚ ਸੁਨੇਹਾ ਹੈ, ਕਿਹੜੀ ਕਿਸੇ ਦੀ ਆਖਰੀ ਕਾਲ ਹੈਗੀ ਹੈ। ਤੇ ਜ਼ਿੰਦਗੀ ਭਰ ਉਹ ਗਰਜਿਸ ਦਾ ਟੋਕਰਾ ਚੱਕ ਕੇ ਘੁੰਮਣ ਦੇ ਨਾਲੋਂ ਤੁਸੀਂ ਉਸ ਟਾਈਮ ਕਾਲ ਨਹੀਂ ਚੱਕ ਸਕਦੇ? ਪੈਸੇ ਦੇ ਲਾਲਚ 'ਚ ਮੈਂ ਕਰਦਾ ਆ, ਮੈਂ ਕਰਦਾ ਆ, ਮਿਲਣ ਨਹੀਂ ਜਾਣਾ, 6-6 ਮਹੀਨੇ ਕਰਨ ਨਹੀਂ ਜਾਣਾ। ਉਹ ਰਿਸ਼ਤੇ ਦੀਆਂ ਕਦਰਾਂ ਕੀਮਤਾਂ ਉਹਨਾਂ ਨੇ ਘਟਾ ਦਿੱਤੀਆਂ। ਪ੍ਰਾਇਓਰਟੀਜ਼ ਨੇ। ਤੁਸੀਂ ਰਿਸ਼ਤਿਆਂ ਨੂੰ ਦੇਣੀ ਹੈ, ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ ਉਹਨਾਂ ਦੀ ਕੇਅਰ ਕਰਨੀ ਹੈ, ਕਿ ਪੈਸਾ ਕਮਾ ਕੇ ਜ਼ਿੰਦਗੀ ਦੇ ਵਿੱਚ ਉਹਨੂੰ ਕਮਾ ਕੇ ਬੈਂਕਾਂ 'ਚ ਛੱਡ ਕੇ ਲੋਕਾਂ ਲਈ ਮਰ ਜਾਣਾ ਹੈ?